ਸਤਿ ਸ਼੍ਰੀ ਅਕਾਲ ਜੀ, ਤੁਹਾਡੇ ਸਾਰਿਆਂ ਦਾ ਸਵਾਗਤ ਹੈ ਸਾਡੇ fauji Punjabi suit boutique page ਤੇ YouTube channel ਦੇ ਉੱਪਰ। ਫਸਟ ਆਫ ਆਲ ਤੁਹਾਡੇ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਵੀਡੀਓ ਦੇ ਉੱਪਰ ਕਲਿੱਕ ਕਰਨ ਲਈ। ਵੀਡੀਓ ਨੂੰ ਦੇਖਿਓ ਐਂਡ ਤੱਕ। ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਸੋਹਣੇ ਪਾਰਟੀ ਵੇਅਰ ਸੂਟ ਲੈ ਕੇ ਆ ਗਏ ਹਾਂ, ਕਿਉਂਕਿ ਮੇਰੀ ਭੈਣਾਂ ਦੀ ਬਹੁਤ ਜ਼ਿਆਦਾ ਡਿਮਾਂਡ ਰਹਿੰਦੀ ਕਿ ਪਾਰਟੀ ਵੇਅਰ ਸੂਟ ਲੈ ਕੇ ਆਓ। ਤਾਂ ਤੁਹਾਨੂੰ ਸਟੱਫ ਵਗੈਰਾ ਸਾਰੀ ਡਿਟੇਲਿੰਗ, ਕਿੱਥੇ ਕਿੱਥੇ ਵਰਕ ਆ, ਕਿਹੜਾ ਕਿਹੜਾ ਸਟੱਫ ਆ, ਕਿੰਨੀ ਪ੍ਰਾਈਸਿੰਗ ਆ, ਸਾਰਾ ਕੁਝ ਤੁਹਾਨੂੰ ਵੀਡੀਓ ਦੇ ਵਿੱਚ ਪ੍ਰੋਪਰਲੀ ਦੱਸਿਆ ਜਾਊਗਾ। ਤਾਂ ਵੀਡੀਓ ਨੂੰ ਬਿਲਕੁਲ ਵੀ ਸਕਿਪ ਨਾ ਕਰਿਓ, because ਜੇਕਰ ਕਿ ਤੁਸੀਂ ਸਕਿਪ ਕਰਦੇ ਹੋ ਤਾਂ ਥੋੜੀ ਬਹੁਤ ਡਿਟੇਲਿੰਗ ਮਿਸ ਹੋ ਜਾਂਦੀ ਹੈ ਜੀ, ਫਿਰ ਉਹਦੇ ਨਾਲ ਬਾਅਦ ਦੇ ਵਿੱਚ ਕਨਫਿਊਜ਼ਨ ਹੁੰਦੀ ਹੈ। ਤਾਂ ਕਰਕੇ ਸਾਨੂੰ ਕਾਫੀ ਮੈਸੇਜਸ ਆਉਂਦੇ ਕਿ ਇਹਦਾ ਪ੍ਰਾਈਸ ਕੀ ਸੀ, ਸਟੱਫ ਕਿਹੜਾ। ਤਾਂ ਕਰਕੇ ਵੀਡੀਓ ਨੂੰ ਕੰਪਲੀਟ ਐਂਡ ਤੱਕ ਦੇਖਿਓ ਜੀ। ਬਾਕੀ ਵੀਡੀਓ ਪਸੰਦ ਆਵੇ ਤਾਂ ਲਾਈਕ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਕਿਹੜਾ ਸੂਟ ਸਭ ਤੋਂ ਜ਼ਿਆਦਾ ਵਧੀਆ ਲੱਗਿਆ। ਬਾਕੀ ਤੁਸੀਂ ਸਾਨੂੰ ਇੰਸਟਾਗ੍ਰਾਮ, ਫੇਸਬੁੱਕ ਤੇ ਵੀ ਫੋਲੋ ਕਰ ਸਕਦੇ ਹੋ ਜੀ। ਕਰਦੇ ਹਾਂ ਤੁਹਾਡਾ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਵੀਡੀਓ ਨੂੰ ਸਟਾਰਟ। ਫਸਟ ਹੈਗਾ ਆਪਣਾ ਨੈਚੁਰਲ ਕਰੇਪ ਦੇ ਵਿੱਚ ਬਹੁਤ ਹੀ ਪਿਆਰਾ ਸੂਟ ਰੈਡੀ ਹੋਇਆ ਦੁਪੱਟੇ ਦੇ ਨਾਲ। ਵੇਖ ਸਕਦੇ ਹੋ ਤੁਸੀਂ, ਸਾਰੀ ਸ਼ਰਟ ਦੇ ਉੱਪਰ ਵਰਕ ਰਹਿਣ ਵਾਲਾ ਜੀ। ਬਹੁਤ ਹੀ ਪਿਆਰਾ ਵਰਕ ਹੈ, ਬਹੁਤ ਸੋਹਣੀ ਐਮਬ੍ਰੋਇਡਰੀ ਹੈ, ਹੈਂਡ ਵਰਕ ਦਾ ਟੱਚ ਦਿੱਤਾ ਹੋਇਆ। ਇਸ ਤਰ੍ਹਾਂ ਸਾਰੀ ਸ਼ਰਟ ਦੇ ਉੱਪਰ ਵਰਕ ਰਹਿਣ ਵਾਲਾ। ਕਿੰਨਾ ਵੀ ਤੁਸੀਂ ਇਹ ਸੂਟ ਦਾ ਘੇਰਾ ਬਣਾ ਸਕਦੇ ਹੋ। ਨੈਚੁਰਲ ਕਰੇਪ ਦਾ ਸੂਟ ਆ, ਮਜੈਂਟਾ ਕਲਰ ਦਾ ਇਹ ਸੂਟ ਰਹਿਣ ਵਾਲਾ ਜੀ। ਇਸ ਤਰ੍ਹਾਂ ਵਰਕ ਕੀਤਾ ਹੋਇਆ ਆਪਾਂ ਇਹਦੀ ਬਾਟਮ ਤੇ ਬਾਜੂ ਦੇ ਉੱਪਰ। ਬਹੁਤ ਹੀ ਪਿਆਰਾ ਸੂਟ ਆ, ਵੇਖ ਸਕਦੇ ਹੋ ਤੁਸੀਂ ਕਿੰਨੀ ਡਿਟੇਲਿੰਗ ਨਾਲ ਸਾਰਾ ਇਹ ਆਪਾਂ ਤਿੱਲਾ ਵਰਕ ਕੀਤਾ ਹੋਇਆ ਸੂਟ ਦੇ ਉੱਪਰ। ਬਹੁਤ ਪਿਆਰਾ ਸੌਫਟ ਫੈਬਰਿਕ ਆ, ਨਜ਼ਦੀਕ ਤੋਂ ਤੁਸੀਂ ਫੈਬਰਿਕ ਚੈੱਕ ਕਰ ਸਕਦੇ ਹੋ ਜੀ। ਅਰਜੁਨ ਦੀ ਨੈਚੁਰਲ ਕਰੇਪ ਆਪਾਂ ਇਹਦੇ ਵਿੱਚ ਐਜ਼ ਅ ਬੇਸ ਯੂਜ਼ ਕੀਤੀ ਹੋਈ ਆ। ਬਹੁਤ ਹੀ ਪਿਆਰਾ ਸੂਟ ਹੈ, ਬਹੁਤ ਹੀ ਪਿਆਰੀ ਲੁੱਕ ਹੈ। ਬਾਜੂ ਦਾ ਵਰਕ, ਬਾਜੂ ਦਾ ਵਰਕ, ਬਾਟਮ ਦਾ ਵਰਕ, ਸਾਰੀ ਸ਼ਰਟ ਤੇ ਵਰਕ। ਸਭ ਤੋਂ ਖਾਸ ਗੱਲ, ਆਪਾਂ ਇਹਦੇ ਦੁਪੱਟੇ ਤੇ ਵੀ ਵਰਕ ਕੀਤਾ। ਪੂਰਾ ਖੁੱਲਾ ਡੁੱਲਾ ਚਨੌਨ ਦਾ ਤੁਹਾਨੂੰ ਢਾਈ ਮੀਟਰ ਦਾ ਦੁਪੱਟਾ ਰਹਿਣ ਵਾਲਾ ਜੀ ਇਹ ਸੂਟ ਨਾਲ। ਦੁਪੱਟਾ ਤੁਸੀਂ ਵੇਖ ਸਕਦੇ ਹੋ, ਬਹੁਤ ਪਿਆਰਾ ਸੂਟ ਆ, ਬਹੁਤ ਹੀ ਸੋਹਣੀ ਲੁੱਕ ਦਾ ਸੂਟ ਇਹ ਰਹਿਣ ਵਾਲਾ ਜੀ। ਬਹੁਤ ਪਿਆਰੀ ਲੁੱਕ ਹੈ। ਇਸ ਤਰ੍ਹਾਂ ਤੁਸੀਂ ਦੁਪੱਟੇ ਨੂੰ ਕਿਵੇਂ ਵੀ ਵੀਅਰ ਕਰ ਸਕਦੇ ਹੋ। ਸਿਰ ਤੇ ਟਿਕਣ ਵਾਲਾ ਦੁਪੱਟਾ, because ਚਨੌਨ ਦਾ ਦੁਪੱਟਾ ਆਪਾਂ ਯੂਜ਼ ਕੀਤਾ ਹੈ। ਸੇਮ ਕਲਰ ਦਾ ਦੁਪੱਟਾ ਰਹੇਗਾ, ਆਲ ਓਵਰ ਆਲ ਓਵਰ ਇਹ ਸੂਟ ਰਹਿਣ ਵਾਲਾ। ਪ੍ਰਾਈਸ ਇਹਦਾ ਹੈਗਾ ਜੀ ਸਿਰਫ ਤੇ ਸਿਰਫ ਅਠੱਤੀ ਸੌ ਰੁਪਏ। ਜਲਦੀ ਤੁਸੀਂ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਨੈਕਸਟ ਆਪਾਂ ਰੈਡੀ ਕੀਤਾ ਬਹੁਤ ਹੀ ਪਿਆਰਾ ਸੂਟ ਫਿਓਨਾ ਫੈਬਰਿਕ ਦੇ ਉੱਪਰ। ਬਹੁਤ ਸੋਹਣੀ ਲੁੱਕ ਦਾ ਸੂਟ ਆ, ਆਰੀ ਵਰਕ ਦਾ ਜੀ ਇਹ ਸੂਟ ਰਹਿਣ ਵਾਲਾ। ਵੀ ਸ਼ੇਪ ਨੈਕ ਦੇ ਉੱਪਰ ਵਰਕ ਹੋਇਆ, ਇਹ ਤੁਸੀਂ ਵੇਖ ਸਕਦੇ ਹੋ। ਇਸ ਤਰ੍ਹਾਂ ਵਰਕ ਰਹਿਣ ਵਾਲਾ ਜੀ ਨੈਕ ਦੇ ਉੱਪਰ। ਘੇਰੇ ਲੈਂਥ ਦਾ ਕੋਈ ਵੀ ਇਸ਼ੂ ਨਹੀਂ, ਕਿੰਨਾ ਵੀ ਤੁਸੀਂ ਇਹ ਸੂਟ ਦਾ ਘੇਰਾ ਤੇ ਲੈਂਥ ਬਣਾ ਸਕਦੇ ਹੋ। ਸਾਰਾ ਆਰੀ ਵਰਕ ਕੀਤਾ, ਬਹੁਤ ਹੀ ਜ਼ਿਆਦਾ ਨੀਟ ਐਂਡ ਕਲੀਨ ਇਹ ਸੂਟ ਦਾ ਵਰਕ ਰਹਿਣ ਵਾਲਾ। ਜਿਵੇਂ ਕਿ ਤੁਹਾਨੂੰ ਦੱਸਿਆ ਕਿ ਫਿਓਨਾ ਦਾ ਫੈਬਰਿਕ ਹੈ ਜੀ। ਇਸ ਤਰ੍ਹਾਂ ਵਰਕ ਰਹਿਣ ਵਾਲੇ ਦੀ ਬਾਜੂ ਦੇ ਉੱਪਰ ਐਂਡ ਇਸ ਤਰ੍ਹਾਂ ਨਾਲ ਰਹਿਣ ਵਾਲੀ ਹੈ ਫਿਓਨਾ ਦੀ ਹੀ ਬਾਟਮ, ਲੈਮਨ ਕਲਰ ਦੀ ਬਾਟਮ ਰਹਿਣ ਵਾਲੀ ਹੈ। ਪ੍ਰਾਈਸ ਸੂਟ ਦਾ ਰਹੇਗਾ ਜੀ ਸਿਰਫ ਤੇ ਸਿਰਫ ਬਾਰਾਂ ਸੌ ਰੁਪਏ। ਤਾਂ ਤੁਸੀਂ ਜਲਦੀ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਨੈਕਸਟ ਆਪਾਂ ਲੈਮਨ ਤੇ ਮਸਟਰਡ ਕਲਰ ਦੀ ਬਹੁਤ ਜ਼ਿਆਦਾ ਕੰਟਰਾਸਟ ਦੀ ਆਪਾਂ ਨੂੰ ਡਿਮਾਂਡ ਆ ਰਹੀ ਸੀ ਕਿ ਜਲਦੀ ਤੋਂ ਜਲਦੀ ਮਸਟਰਡ ਕਲਰ ਦਾ ਸੂਟ ਲੈ ਕੇ ਆਓ, ਤਾਂ ਬਹੁਤ ਹੀ ਪਿਆਰਾ ਆਪਾਂ ਇਹ ਸੂਟ ਲੈ ਕੇ ਆ ਗਏ ਹਾਂ।
ਨੈਕ ਦੇ ਉੱਪਰ ਤੁਸੀਂ ਵੇਖ ਸਕਦੇ ਹੋ ਬਹੁਤ ਹੀ ਪਿਆਰਾ ਹੈਂਡ ਪਲੱਸ ਆਰੀ ਦਾ ਕੰਮ ਕੀਤਾ ਹੋਇਆ ਹੈ। ਬਹੁਤ ਪਿਆਰਾ ਸ਼ਿਮਰ ਦਾ ਫੈਬਰਿਕ ਰਹਿਣ ਵਾਲਾ ਜੀ ਸੂਟ ਦਾ। ਤੁਸੀਂ ਵੇਖ ਸਕਦੇ ਹੋ ਪਿਓਰ ਸ਼ਿਮਰ ਦਾ ਫੈਬਰਿਕ ਆ, ਕਿੰਨੀ ਸ਼ਾਈਨ ਹੈ ਸੂਟ ਦੇ ਵਿੱਚ ਤੇ ਬਹੁਤ ਪਿਆਰਾ ਸੂਟ ਇਹ ਰਹਿਣ ਵਾਲਾ। ਇਸ ਤਰ੍ਹਾਂ ਆਪਾਂ ਵਰਕ ਕੀਤਾ ਘੇਰੇ ਦੇ ਉੱਪਰ। ਘੇਰਾ ਤੁਸੀਂ ਇਹਦਾ ਕਿੰਨਾ ਵੀ ਬਣਾ ਸਕਦੇ ਹੋ, ਬਹੁਤ ਹੀ ਪਿਆਰਾ ਇਹ ਸੂਟ ਰਹਿਣ ਵਾਲਾ ਹੈ। ਇਸ ਤਰ੍ਹਾਂ ਵਰਕ ਕੀਤਾ ਹੋਇਆ ਜੀ ਆਪਾਂ ਇਹਦੀ ਬਾਟਮ ਤੇ ਬਾਜੂ ਦੇ ਉੱਪਰ, ਬਹੁਤ ਹੀ ਪਿਆਰੀ ਡਿਜ਼ਾਈਨਿੰਗ ਹੈ। ਇਸ ਤਰ੍ਹਾਂ ਬਾਟਮ ਤੇ ਬਾਜੂ ਦੇ ਉੱਪਰ ਵਰਕ ਹੈ ਪ੍ਰੋਪਰ, ਤੁਸੀਂ ਵੇਖ ਸਕਦੇ ਹੋ। ਇਹ ਬਾਜੂ ਬਣੀ ਹੋਈ ਹੈ ਜੀ ਇਹਦੀ, ਇਸ ਤਰ੍ਹਾਂ ਬਣੀ ਹੋਈ ਹੈ ਬਾਟਮ ਐਂਡ ਇਸ ਤਰ੍ਹਾਂ ਦੁਪੱਟਾ ਰਹਿਣ ਵਾਲਾ ਸੂਟ ਦਾ, ਪਿਓਰ ਸ਼ਿਮਰ ਦਾ ਹੀ ਦੁਪੱਟਾ ਆਊਗਾ। ਇਹ ਤੁਸੀਂ ਵੇਖ ਸਕਦੇ ਹੋ। ਇਸ ਤਰ੍ਹਾਂ ਦੁਪੱਟੇ ਦੇ ਉੱਪਰ ਪੂਰੇ ਫੋਰ ਸਾਈਡ ਸਕੈਲਪਿੰਗ ਕੀਤੀ ਹੋਈ ਹੈ। ਇਸ ਤਰ੍ਹਾਂ ਦੁਪੱਟੇ ਦੇ ਉੱਪਰ ਵਰਕ ਹੋਇਆ ਹੋਇਆ ਜੀ, ਪ੍ਰੋਪਰ ਵਰਕ ਤੁਸੀਂ ਦੁਪੱਟੇ ਦਾ ਦੇਖ ਸਕਦੇ ਹੋ। ਬਹੁਤ ਪਿਆਰਾ ਸੂਟ ਹੈ, ਬਹੁਤ ਸੋਹਣੀ ਲੁੱਕ ਦਾ ਸੂਟ ਹੈ। ਮੈਂ ਤੁਹਾਨੂੰ ਇਹ ਆਪਣੇ ਉੱਪਰ ਲੈ ਕੇ ਵੀ ਵਿਖਾ ਦਿੰਨੀ ਹਾਂ। ਇਹ ਤੁਸੀਂ ਵੇਖ ਸਕਦੇ ਹੋ ਮਸਟਰਡ ਕਲਰ ਦਾ ਦੁਪੱਟਾ ਹੈ, ਪੂਰਾ ਖੁੱਲਾ ਡੁੱਲਾ ਦੁਪੱਟਾ ਆਊਗਾ, ਢਾਈ ਮੀਟਰ ਦਾ ਸਿਰ ਤੇ ਟਿਕਣ ਵਾਲਾ ਦੁਪੱਟਾ। ਇਸ ਤਰ੍ਹਾਂ ਤੁਹਾਡਾ ਪ੍ਰੋਪਰ ਸੂਟ ਰਹੂਗਾ। ਪ੍ਰਾਈਸ ਇਸ ਸੂਟ ਦਾ ਰਹੂਗਾ ਸਿਰਫ ਤੇ ਸਿਰਫ ਪੈਂਤੀ ਸੌ ਰੁਪਏ। ਤਾਂ ਜਲਦੀ ਤੁਸੀਂ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਕਿਸੇ ਹਲਦੀ ਦੇ ਫੰਕਸ਼ਨ ਤੇ ਵੀਅਰ ਕਰਨਾ, ਬਟਨਾਂ ਦੇ ਫੰਕਸ਼ਨ ਤੇ ਵੀਅਰ ਕਰਨਾ, ਕਿਵੇਂ ਵੀ ਤੁਸੀਂ ਇਹਨੂੰ ਵੀਅਰ ਕਰ ਸਕਦੇ ਹੋ। ਬਹੁਤ ਹੀ ਪਿਆਰਾ ਇਹ ਸੂਟ ਰਹਿਣ ਵਾਲਾ ਜੀ। ਨੈਕਸਟ ਆਪਾਂ ਮਹਿੰਦੀ ਕਲਰ ਦਾ ਸੂਟ ਰੈਡੀ ਕੀਤਾ। ਜਿਵੇਂ ਕਿ ਤੁਸੀਂ ਮਹਿੰਦੀ ਦੇ ਫੰਕਸ਼ਨ ਤੇ ਵੀਅਰ ਕਰਨਾ ਤਾਂ ਉਹਦੇ ਲਈ ਆਪਾਂ ਸਪੈਸ਼ਲ ਸੂਟ ਰੈਡੀ ਕੀਤਾ ਬਨਾਰਸੀ ਬਾਟਮ ਨਾਲ। ਤਾਂ ਬਹੁਤ ਪਿਆਰਾ ਇਹ ਸੂਟ ਰਹਿਣ ਵਾਲਾ, ਦੇਖ ਸਕਦੇ ਹੋ ਤੁਸੀਂ ਪਿਓਰ ਕਰੇਪ ਦੀ ਇਹਦੀ ਸ਼ਰਟ ਰਹਿਣ ਵਾਲੀ ਹੈ ਐਂਡ ਬਨਾਰਸੀ ਦੇ ਫੈਬਰਿਕ ਦੇ ਵਿੱਚ ਇਹਦੀ ਬਾਟਮ ਰਹਿਣ ਵਾਲੀ ਹੈ ਜੀ। ਇਸ ਤਰ੍ਹਾਂ ਨੈਕ ਦੇ ਉੱਪਰ ਪ੍ਰੋਪਰ ਹੈਂਡ ਵਰਕ ਹੋਇਆ ਹੋਇਆ, ਦਬਕਾ ਵਰਕ, ਆਰੀ ਪਲੱਸ ਸੌਰੀ ਦਬਕਾ ਪਲੱਸ ਸਿੱਪੀ ਵਰਕ ਕੇ ਰਹਿਣ ਵਾਲਾ। ਪੂਰਾ ਸੌਫਟ ਫੈਬਰਿਕ ਹੈ, ਫੈਬਰਿਕ ਤੁਸੀਂ ਵੇਖ ਸਕਦੇ ਹੋ। ਇਸ ਤਰ੍ਹਾਂ ਸਾਰੀ ਸ਼ਰਟ ਤੇ ਤੁਹਾਨੂੰ ਨਿੱਕੀ ਨਿੱਕੀ ਬੂਟੀ ਮਿਲੂਗੀ ਤਾਂ ਕਿ ਤੁਸੀਂ ਲੈਂਥ ਤੇ ਘੇਰਾ ਇਹ ਸੂਟ ਦਾ ਕਿੰਨਾ ਵੀ ਬਣਾ ਸਕਦੇ ਹੋ। ਸਟੱਫ ਦੀ ਸੌਫਟਨੈਸ ਤੁਸੀਂ ਵੇਖ ਸਕਦੇ ਹੋ ਜੀ, ਬਹੁਤ ਹੀ ਸੌਫਟ ਤੇ ਐਲੀਗੈਂਟ ਜਿਹਾ ਫੈਬਰਿਕ ਆ, ਬਹੁਤ ਪਿਆਰਾ ਫੈਬਰਿਕ ਰਹਿਣ ਵਾਲਾ ਇਹ ਸੂਟ ਦਾ ਐਂਡ ਬਹੁਤ ਹੀ ਸੋਹਣਾ ਕਟ ਵਰਕ ਨਾਲ ਡਿਜ਼ਾਈਨਿੰਗ ਪਲੱਸ ਦਬਕਾ ਵਰਕ ਨਾਲ ਡਿਜ਼ਾਈਨਿੰਗ ਹੋਈ ਹੈ ਇਸ ਦੀ ਬਾਜੂ ਦੇ ਉੱਪਰ। ਬਹੁਤ ਪਿਆਰਾ ਸੂਟ ਹੈ, ਬਹੁਤ ਸੋਹਣੀ ਲੁੱਕ ਹੈ। ਢਾਈ ਮੀਟਰ ਦੀ ਸ਼ਰਟ, ਢਾਈ ਮੀਟਰ ਦੀ ਬਾਟਮ ਤੇ ਢਾਈ ਮੀਟਰ ਦਾ ਹੀ ਦੁਪੱਟਾ ਰਹਿਣ ਵਾਲਾ। ਇਹ ਤੁਸੀਂ ਬਾਟਮ ਦੇਖ ਸਕਦੇ ਹੋ। ਬਨਾਰਸੀ ਦਾ ਅੱਜਕੱਲ੍ਹ ਬਹੁਤ ਜ਼ਿਆਦਾ ਟ੍ਰੈਂਡ ਚੱਲ ਰਿਹਾ, ਤਾਂ ਬਨਾਰਸੀ ਦੇ ਵਿੱਚ ਆਪਾਂ ਬਾਟਮ ਲੈ ਕੇ ਆ ਗਏ ਹਾਂ। ਇਹ ਪ੍ਰੋਪਰ ਤੁਸੀਂ ਬਾਟਮ ਦੇਖ ਸਕਦੇ ਹੋ, ਬਹੁਤ ਹੀ ਪਿਆਰੀ, ਬਹੁਤ ਸੋਹਣੀ ਬਾਟਮ ਰਹਿਣ ਵਾਲੀ ਹੈ ਜੀ। ਨਾਲ ਇਸ ਤੇ ਰਹਿਣ ਵਾਲਾ ਦੁਪੱਟਾ, ਦੁਪੱਟੇ ਨੂੰ ਦੇਖ ਸਕਦੇ ਹੋ। ਇਹ ਆਪਾਂ ਤੁਹਾਨੂੰ ਲੈਸਿੰਗ ਵਗੈਰਾ ਸਾਰਾ ਕੁਝ ਕੰਪਲੀਟ ਫਿਨਿਸ਼ਿੰਗ ਕਰਕੇ ਦੇਵਾਂਗੇ। ਪ੍ਰਾਈਸ ਸੂਟ ਦਾ ਰਹਿਣ ਵਾਲਾ ਹੈ ਜੀ ਸਿਰਫ ਤੇ ਸਿਰਫ ਸੈਂਤੀ ਸੌ ਰੁਪਏ। ਤਾਂ ਤੁਸੀਂ ਜਲਦੀ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਨੈਕਸਟ ਆਪਾਂ ਲੈ ਕੇ ਆ ਗਿਆ ਤੁਹਾਡੇ ਸਾਰਿਆਂ ਦੀ ਡਿਮਾਂਡ ਤੇ ਬਹੁਤ ਹੀ ਪਿਆਰਾ ਕਲਰ ਤੇ ਬਹੁਤ ਹੀ ਸੋਹਣੇ ਫੈਬਰਿਕ ਦੇ ਵਿੱਚ ਪ੍ਰੋਪਰ ਹੈਂਡ ਵਰਕ ਰਹਿਣ ਵਾਲਾ ਸੂਟ ਦੇ ਉੱਪਰ। ਮੈਂ ਤੁਹਾਨੂੰ ਪ੍ਰੋਪਰਲੀ ਡਿਜ਼ਾਈਨ ਸ਼ੋ ਕਰ ਦਿੰਦੀ ਹਾਂ ਜੀ ਸੂਟ ਦਾ। ਇਹ ਤੁਸੀਂ ਵੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣਾ ਸੂਟ, ਬਹੁਤ ਪਿਆਰੇ ਡਿਜ਼ਾਈਨ ਦੇ ਵਿੱਚ ਪ੍ਰੋਪਰ ਡਿਜ਼ਾਈਨਿੰਗ ਤੁਸੀਂ ਵੇਖ ਸਕਦੇ ਹੋ। ਇਸ ਪ੍ਰਾਈਸ ਰੇਂਜ ਦੇ ਵਿੱਚ ਤੁਹਾਨੂੰ ਇੰਨਾ ਜ਼ਿਆਦਾ ਵਰਕ ਵਾਲਾ ਸੂਟ ਕਿਤੋਂ ਵੀ ਨਹੀਂ ਮਿਲਣਾ, ਕਿਉਂਕਿ ਆਪਾਂ ਮਤਲਬ ਇਹ ਵਾਲਾ ਸੂਟ ਤੁਸੀਂ ਵੇਖ ਸਕਦੇ ਹੋ ਵਰਕ ਦੀ ਸਫਾਈ ਤੇ ਜੋ ਆਪਾਂ ਹੈਂਡ ਵਰਕ ਦੇ ਲਈ ਮਟੀਰੀਅਲ ਯੂਜ਼ ਕਰਦੇ ਹਾਂ ਏ ਵਨ ਕੁਆਲਿਟੀ ਦਾ ਜੀ ਸਾਡਾ ਮਟੀਰੀਅਲ ਹੁੰਦਾ। ਏ ਵਨ ਕੁਆਲਿਟੀ ਦਾ ਜੋ ਆਪਾਂ ਬੇਸ ਜਿਹਦੇ ਉੱਪਰ ਆਪਾਂ ਵਰਕ ਕਰਦੇ ਉਹ ਵੀ ਸਾਡਾ ਏ ਵਨ ਕੁਆਲਿਟੀ ਦਾ ਹੁੰਦਾ। ਸਾਰੇ ਤੁਹਾਨੂੰ ਹੰਡਰਡ ਪਰਸੈਂਟ ਪਿਓਰ ਕੁਆਲਿਟੀ ਸਾਡੇ ਬੁਟੀਕ ਦੇ ਉੱਪਰ ਤੁਹਾਨੂੰ ਮਿਲੂਗੀ। ਤਾਂ ਤੁਸੀਂ ਇਹ ਡਿਜ਼ਾਈਨ ਚੈੱਕ ਕਰ ਸਕਦੇ ਹੋ ਪਹਿਲਾਂ। ਲੈਂਥ ਤੇ ਘੇਰੇ ਦਾ ਕੋਈ ਵੀ ਇਸ਼ੂ ਨਹੀਂ ਰਹਿਣ ਵਾਲਾ, ਕਿੰਨਾ ਵੀ ਤੁਸੀਂ ਇਹ ਸੂਟ ਦਾ ਲੈਂਥ ਤੇ ਘੇਰਾ ਬਣਾ ਸਕਦੇ ਹੋ। ਕਲਰ ਪ੍ਰੋਪਰ ਤੁਸੀਂ ਵੇਖ ਸਕਦੇ ਹੋ, ਕਿੰਨਾ ਸਿੰਪਲ, ਸੋਬਰ ਤੇ ਐਲੀਗੈਂਟ ਜਿਹਾ ਕਲਰ ਇਹ ਸੂਟ ਦਾ ਰਹਿਣ ਵਾਲਾ ਜੀ। ਬਹੁਤ ਪਿਆਰਾ ਸੂਟ ਹੈ। ਸ਼ਿਮਰ ਦਾ ਇਹਦਾ ਸਟੱਫ ਰਹਿਣ ਵਾਲਾ, ਤੁਸੀਂ ਨਜ਼ਦੀਕ ਤੋਂ ਸਟੱਫ ਚੈੱਕ ਕਰ ਸਕਦੇ ਹੋ। ਪਿਓਰ ਸ਼ਿਮਰ ਦਾ ਸਟੱਫ ਹੈ ਜੀ। ਸ਼ਾਈਨ ਤੁਸੀਂ ਵੇਖ ਸਕਦੇ ਹੋ ਸਟੱਫ ਦੇ ਵਿੱਚ। ਬਹੁਤ ਹੀ ਪਿਆਰਾ ਇਹ ਸੂਟ ਰਹਿਣ ਵਾਲਾ। ਨਾਲ ਰਹਿਣ ਵਾਲੀ ਹੈ ਜੀ ਇਸ ਤਰ੍ਹਾਂ ਬਾਟਮ। ਇਹ ਤੁਸੀਂ ਵੇਖ ਸਕਦੇ ਹੋ, ਇਸ ਤਰ੍ਹਾਂ ਬਨਾਰਸੀ ਪ੍ਰਿੰਟ ਦੇ ਵਿੱਚ ਹੀ ਬਾਟਮ ਰਹਿਣ ਵਾਲੀ ਹੈ। ਸਰਕੂਲਰ ਪ੍ਰਿੰਟ ਹੈ ਜੀ ਬਨਾਰਸੀ ਦਾ। ਨਾਲ ਚਨੌਨ ਦਾ ਦੁਪੱਟਾ ਰਹਿਣ ਵਾਲਾ, ਬਹੁਤ ਹੀ ਪਿਆਰਾ ਚਨੌਨ ਦਾ ਦੁਪੱਟਾ ਹੈ ਤੇ ਤੁਹਾਨੂੰ ਫੋਰ ਸਾਈਡ ਇਸ ਤਰ੍ਹਾਂ ਗੋਟਾ ਪੱਤੀ, ਫੋਰ ਸਾਈਡ ਤੁਹਾਨੂੰ ਇਸ ਤਰ੍ਹਾਂ ਫਿਨਿਸ਼ਿੰਗ ਪੱਟੀ ਦੇ ਨਾਲ ਸਕੈਲਪਿੰਗ ਹੋਈ ਹੋਈ ਮਿਲੇਗੀ ਦੁਪੱਟੇ ਦੇ ਉੱਪਰ। ਪ੍ਰਾਈਸ ਰਹਿਣ ਵਾਲਾ ਜੀ ਸਿਰਫ ਤੇ ਸਿਰਫ ਪੰਤਾਲੀ ਸੌ ਰੁਪਏ। ਪੰਤਾਲੀ ਸੌ ਰੁਪਏ ਦੇ ਵਿੱਚ ਪ੍ਰੋਪਰ ਪਿਓਰ ਹੈਂਡ ਵਰਕ ਦਾ ਸੂਟ ਅਸੀਂ ਤੁਹਾਨੂੰ ਦੇ ਰਹੇ ਹਾਂ। ਨੈਕਸਟ ਆਪਾਂ ਕੀਤਾ ਜੀ ਕ੍ਰਸ਼ ਸ਼ਿਮਰ ਦੇ ਵਿੱਚ ਬਹੁਤ ਹੀ ਪਿਆਰਾ ਸੂਟ ਰੈਡੀ। ਬਹੁਤ ਹੀ ਪਿਆਰੀ ਡਿਜ਼ਾਈਨਿੰਗ ਰਹਿਣ ਵਾਲੀ ਹੈ ਸੂਟ ਦੀ ਤੇ ਬਹੁਤ ਹੀ ਜ਼ਿਆਦਾ ਡਿਮਾਂਡਡ ਡਿਜ਼ਾਈਨ ਹੈ। ਸਪੈਸ਼ਲ ਗਰਲਿਸ਼ ਲੁੱਕ ਦੇ ਵਿੱਚ ਸੂਟ ਰੈਡੀ ਹੋਇਆ, ਕਿਉਂਕਿ ਜਿੰਨੀਆਂ ਵੀ ਮੇਰੀਆਂ ਭੈਣਾਂ ਲਾਈਕ ਕਾਲਜ ਦੇ ਵਿੱਚ ਜਾਂਦੀਆਂ ਜਾਂ ਕਿਸੇ ਕੈਜੂਅਲ ਤੁਸੀਂ ਨਾਰਮਲ ਫੰਕਸ਼ਨ ਤੇ ਵੀਅਰ ਕਰਨਾ, ਤਾਂ ਉਹ ਜ਼ਿਆਦਾਤਰ ਸਾਨੂੰ ਇਸ ਇਹ ਵਾਲੇ ਡਿਜ਼ਾਈਨ ਦੀ ਹੀ ਮੰਗ ਕਰਦੀਆਂ ਕਿ ਇਸ ਤਰ੍ਹਾਂ ਮਿਨੀਮਲ ਜਿਹਾ ਡਿਜ਼ਾਈਨ ਲੈ ਕੇ ਆਓ ਕਿ ਸੋਬਰ ਜਿਹਾ ਡਿਜ਼ਾਈਨ। ਇਹ ਤੁਸੀਂ ਵੇਖ ਸਕਦੇ ਹੋ। ਤਾਂ ਆਪਾਂ ਉਹਨਾਂ ਲਈ ਸਪੈਸ਼ਲੀ ਡਿਜ਼ਾਈਨ ਲੈ ਕੇ ਆ ਗਏ ਹਾਂ। ਇਸ ਤਰ੍ਹਾਂ ਨੈਕ ਦੇ ਉੱਪਰ ਬਹੁਤ ਹੀ ਪਿਆਰਾ ਦਬਕਾ ਵਰਕ ਹੋਇਆ। ਇਸ ਤਰ੍ਹਾਂ ਸਾਰੀ ਸ਼ਰਟ ਦੇ ਉੱਪਰ ਵਰਕ ਰਹਿਣ ਵਾਲਾ, ਤੁਸੀਂ ਵੇਖ ਸਕਦੇ ਹੋ। ਮਿਨੀਮਲ ਜਿਹੇ ਫਲਾਵਰਸ ਬਣੇ ਹੋਏ ਆ ਜੀ। ਇਸ ਤਰ੍ਹਾਂ ਵਰਕ ਰਹਿਣ ਵਾਲਾ ਘੇਰੇ ਦੇ ਉੱਪਰ। ਕ੍ਰਸ਼ ਸ਼ਿਮਰ ਦਾ ਸਟੱਫ ਰਹਿਣ ਵਾਲਾ, ਬਹੁਤ ਹੀ ਜ਼ਿਆਦਾ ਡਿਮਾਂਡਡ ਫੈਬਰਿਕ ਹੈ। ਬਹੁਤ ਸੋਹਣਾ ਫੈਬਰਿਕ ਰਹਿਣ ਵਾਲਾ ਸੂਟ ਦਾ। ਇਸ ਤਰ੍ਹਾਂ ਵਰਕ ਹੋਇਆ ਹੋਇਆ ਜੀ ਬਾਜੂ ਦੇ ਉੱਪਰ। ਇਹ ਤੁਸੀਂ ਬਾਜੂ ਦਾ ਵਰਕ ਚੈੱਕ ਕਰ ਸਕਦੇ ਹੋ। ਨਾਲ ਹੈਗੀ ਹੈ ਜੀ ਸ਼ਿਮਰ ਦੀ ਹੀ ਬਾਟਮ। ਇਸ ਤਰ੍ਹਾਂ ਬਾਟਮ ਰਹਿਣ ਵਾਲੀ ਹੈ। ਪ੍ਰਾਈਸ ਇਸ ਸੂਟ ਦਾ ਰਹਿਣ ਵਾਲਾ ਹੈ, ਬਾਟਮ ਤੇ ਵੀ ਤੁਹਾਨੂੰ ਇਸ ਤਰ੍ਹਾਂ ਵਰਕ ਮਿਲੂਗਾ। ਪ੍ਰਾਈਸ ਦਾ ਰਹਿਣ ਵਾਲਾ ਸਿਰਫ ਤੇ ਸਿਰਫ ਉਨੱਤੀ ਸੌ ਰੁਪਏ। ਤਾਂ ਜਲਦੀ ਤੁਸੀਂ ਆਪਣਾ ਆਰਡਰ ਪਲੇਸ ਕਰ ਸਕਦੇ ਹੋ ਜੀ। ਨੈਕਸਟ ਆਪਾਂ ਸੂਟ ਰੈਡੀ ਕੀਤਾ, ਅੱਜ ਕੱਲ੍ਹ ਸਭ ਤੋਂ ਜ਼ਿਆਦਾ ਟ੍ਰੈਂਡ ਦੇ ਵਿੱਚ ਫੈਬਰਿਕ ਜੋ ਚੱਲ ਰਿਹਾ ਬਰਬਰੀ ਦਾ ਫੈਬਰਿਕ, ਉਹਦੇ ਵਿੱਚ ਆਪਾਂ ਪ੍ਰੋਪਰ ਤੁਹਾਡੇ ਲਈ ਹੈਂਡ ਵਰਕ ਵਾਲਾ ਸੂਟ ਲੈ ਕੇ ਆ ਗਏ ਹਾਂ, ਉਹ ਵੀ ਪੈਨਲਸ ਵਾਲੇ ਡਿਜ਼ਾਈਨ ਦੇ ਵਿੱਚ। ਇਹ ਤੁਸੀਂ ਵੇਖ ਸਕਦੇ ਹੋ, ਬਰਬਰੀ ਦਾ ਸ਼ਰਟ ਦਾ ਫੈਬਰਿਕ ਰਹਿਣ ਵਾਲਾ ਜੀ। ਇਸ ਤਰ੍ਹਾਂ ਸਾਰੀ ਸ਼ਰਟ ਦੇ ਉੱਪਰ ਤੁਹਾਨੂੰ ਸਟ੍ਰੇਟ ਪੈਨਲਸ ਮਿਲਣਗੇ ਮਿਰਰ ਵਰਕ ਦੇ ਵਿੱਚ। ਪ੍ਰੋਪਰ ਤੁਸੀਂ ਵੇਖ ਸਕਦੇ ਹੋ, ਬਹੁਤ ਹੀ ਪਿਆਰਾ ਹੈਂਡ ਵਰਕ ਹੋਇਆ, ਬਹੁਤ ਹੀ ਪਿਆਰੀ ਡਿਜ਼ਾਈਨਿੰਗ ਹੈ। ਬਾਕੀ ਤੁਸੀਂ ਸਾਡੇ ਤੋਂ ਕਸਟਮਾਈਜੇਸ਼ਨ ਵੀ ਕਰਵਾ ਸਕਦੇ ਹੋ, because ਜੋ ਆਪਣੇ ਕਾਰੀਗਰ ਹੈ, ਸਾਰੇ ਕਾਰੀਗਰ ਆਪਣੇ ਕੋਲ ਹੈ ਤੇ ਆਪਾਂ ਮਤਲਬ ਸਾਰੇ ਆਪਾਂ ਖੁਦ ਹੀ ਰੈਡੀ ਕਰਦੇ ਹਾਂ ਜੀ ਸੂਟ। ਤਾਂ ਤੁਸੀਂ ਆਪਣੇ ਕੋਈ ਆਪਣਾ ਮਨਪਸੰਦ ਡਿਜ਼ਾਈਨ ਭੇਜ ਕੇ, ਆਪਣਾ ਮਨਪਸੰਦ ਕਲਰ ਦੱਸ ਕੇ ਤੁਸੀਂ ਆਪਣਾ ਸੂਟ ਰੈਡੀ ਕਰਵਾ ਸਕਦੇ ਹੋ। ਇਹ ਤੁਸੀਂ ਨੈਕਸਟ ਤੁਸੀਂ ਸੂਟ ਵੇਖੋ, ਬਹੁਤ ਹੀ ਪਿਆਰਾ ਸੂਟ ਹੈ ਜੀ। ਲੈਂਥ ਘੇਰੇ ਦਾ ਕੋਈ ਵੀ ਇਸ਼ੂ ਨਹੀਂ, ਕਿੰਨਾ ਵੀ ਤੁਸੀਂ ਸੂਟ ਦਾ ਲੈਂਥ ਤੇ ਘੇਰਾ ਬਣਾ ਸਕਦੇ ਹੋ। ਪ੍ਰੋਪਰ ਤੁਸੀਂ ਲੁੱਕ ਵੇਖ ਸਕਦੇ ਹੋ, ਬਹੁਤ ਪਿਆਰਾ ਇਹ ਸੂਟ ਲੱਗੂਗਾ ਵੀਅਰ ਕੀਤਾ ਹੋਇਆ। ਕਲਰ ਵੀ ਬਹੁਤ ਪਿਆਰਾ, ਮਿਨੀਮਲ ਜੀ ਐਮਬ੍ਰੋਇਡਰੀ ਆ ਤੇ ਬਹੁਤ ਡਿਮਾਂਡਡ ਡਿਜ਼ਾਈਨ ਹੈ ਔਰ ਬਹੁਤ ਡਿਫਰੈਂਟ ਜਿਹਾ ਡਿਜ਼ਾਈਨ ਹੈ, ਡਿਫਰੈਂਟ ਦੀ ਲੁੱਕ ਵਾਲਾ ਡਿਜ਼ਾਈਨ ਹੈ। ਬਾਕੀ ਜਦੋਂ ਸੂਟ ਬਣ ਜਾਂਦਾ ਹੈ ਤਾਂ ਉਦੋਂ ਬਹੁਤ ਜ਼ਿਆਦਾ ਗ੍ਰੇਸਫੁਲ ਲੱਗਦਾ ਹੈ, ਕਿਉਂਕਿ ਇੱਦਾਂ ਨਹੀਂ ਆਪਾਂ ਨੂੰ ਪਤਾ ਚੱਲਦਾ, ਪਰ ਜਦੋਂ ਆਪਾਂ ਵੀਅਰ ਕਰਦੇ ਹਾਂ ਤੇ ਸਾਰੇ ਆਪਣੇ ਸੂਟ ਨੂੰ ਵੇਖਦੇ ਆ ਤਾਂ ਉਦੋਂ ਆਪਾਂ ਨੂੰ ਫੀਲ ਹੁੰਦਾ ਕਿ ਵਾਓ, ਬਹੁਤ ਜ਼ਿਆਦਾ ਸੋਹਣਾ ਸੂਟ ਹੈ।
ਨੈਕਸਟ ਤੁਸੀਂ ਵੇਖ ਸਕਦੇ ਹੋ, ਇਸ ਤਰ੍ਹਾਂ ਆਪਾਂ ਬਾਜੂ ਦੇ ਉੱਪਰ ਵਰਕ ਕੀਤਾ, ਬਹੁਤ ਹੀ ਪਿਆਰੀ ਡਿਜ਼ਾਈਨਿੰਗ ਹੈ, ਬਹੁਤ ਸੋਹਣੀ ਲੁੱਕ ਹੈ ਔਰ ਨਾਲ ਰਹਿਣ ਵਾਲੀ ਹੈ ਜਿਹਦੇ ਨੈਚੁਰਲ ਕਰੇਪ ਦੀ ਰੈੱਡ ਕਲਰ ਦੀ ਬਾਟਮ। ਕਿਸੇ ਨੂੰ ਸੂਟ ਗਿਫਟ ਕਰਨਾ ਹੈ ਤਾਂ ਬਹੁਤ ਸੋਹਣੀ ਆਪਸ਼ਨ ਹੈ, ਬਹੁਤ ਪਿਆਰਾ ਸੂਟ ਹੈ। ਤੁਸੀਂ ਜਲਦੀ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਪ੍ਰਾਈਸ ਇਹਦਾ ਰਹਿਣ ਵਾਲਾ ਜੀ ਸਿਰਫ ਤੇ ਸਿਰਫ ਬੱਤੀ ਸੌ ਰੁਪਏ। ਤਾਂ ਜਲਦੀ ਆਪਣਾ ਸੂਟ ਘਰ ਬੈਠੇ ਤੁਸੀਂ ਮੰਗਵਾ ਸਕਦੇ ਹੋ। ਬਾਕੀ ਜਿਹੜੀਆਂ ਮੇਰੀਆਂ ਭੈਣਾਂ online payment Paytm, Google Pay ਨਹੀਂ ਯੂਜ਼ ਕਰਦੀਆਂ, ਤਾਂ ਉਹ ਆਪਣਾ ਸੂਟ ਘਰ ਬੈਠੇ ਇਸ ਲਈ ਮੰਗਵਾ ਸਕਦੇ ਕਿਉਂਕਿ ਆਪਾਂ ਸੀ ਓ ਡੀ ਦੀ ਵੀ ਆਪਸ਼ਨ ਅਵੇਲੇਬਲ ਕੀਤੀ ਹੈ, ਕੈਸ਼ ਔਨ ਡਿਲੀਵਰੀ ਦੀ, ਕਿ ਜਦੋਂ ਪਾਰਸਲ ਤੁਹਾਡੇ ਘਰ ਆਊਗਾ ਤਾਂ ਤੁਸੀਂ ਆਪਣੀ ਪੇਮੈਂਟ ਹੈ ਜੋ ਉਹ ਡਿਲੀਵਰੀ ਬੋਏ ਨੂੰ, ਆਪਣਾ ਪਾਰਸਲ ਜੋ ਡਾਕਖਾਨੇ ਥਰੂ ਆਉਂਦਾ, ਤਾਂ ਤੁਸੀਂ ਪੋਸਟਮੈਨ ਨੂੰ ਆਪਣੀ ਜੋ ਪੇਮੈਂਟ ਹੈ ਉਹ ਦੇ ਦੇਣੀ ਹੈ। ਇਹਦੇ ਨਾਲ ਤੁਹਾਨੂੰ ਇਹ ਵੀ ਯਕੀਨ ਬਰਕਰਾਰ ਰਹੇਗਾ ਕਿ ਕੋਈ ਫਰਾਡ ਵਗੈਰਾ ਨਹੀਂ ਹੈ, ਕਿਉਂਕਿ ਕਈਆਂ ਨੂੰ ਕਈ ਹੁੰਦਾ ਕੁਐਸਚਨ ਹੁੰਦਾ ਕਈਆਂ ਦੇ ਮਨ ਦੇ ਵਿੱਚ ਕਿ ਕਿਤੇ ਫਰਾਡ ਨਾ ਹੋਵੇ ਪੇਮੈਂਟ ਕਰਵਾ ਕੇ, ਤਾਂ ਉੱਦਾਂ ਦੀ ਕੋਈ ਗੱਲ ਨਹੀਂ ਹੈ। ਤੁਸੀਂ ਕੈਸ਼ ਔਨ ਡਿਲੀਵਰੀ 'ਤੇ ਵੀ ਆਪਣਾ ਸੂਟ ਮੰਗਵਾ ਸਕਦੇ ਹੋ ਜੀ। ਬਾਕੀ ਜਿਹੜੀਆਂ ਮੇਰੀ ਭੈਣਾਂ ਨੇ ਔਨਲਾਈਨ ਪੇਮੈਂਟ ਕਰਦੀਆਂ ਜਾਂ ਸਾਡੇ ਤੋਂ ਪਹਿਲਾਂ ਵੀ ਮੰਗਵਾਉਂਦੇ ਰਹਿੰਦੇ ਆ, ਤਾਂ ਉਹ ਆਪਣਾ ਔਨਲਾਈਨ ਪੇਮੈਂਟ ਕਰਕੇ ਵੀ ਮੰਗਵਾ ਸਕਦੀ ਹੈ। ਤਾਂ ਬਹੁਤ ਪਿਆਰਾ ਇਹ ਸੂਟ ਰਹਿਣ ਵਾਲਾ ਜੀ। ਨੈਕਸਟ ਆਪਾਂ ਕੀਤਾ ਇਹ ਵਾਲਾ ਸੂਟ ਰੈਡੀ। ਜੋ ਮੈਂ ਤੁਹਾਨੂੰ ਪਹਿਲਾਂ ਡਿਜ਼ਾਈਨ ਸ਼ੋ ਕੀਤਾ ਸਕਾਈ ਬਲੂ ਸੂਟ ਵਾਲਾ, ਸ਼ਿਮਰ ਦੇ ਵਾਲਾ, ਉਹਦੇ ਵਿੱਚ ਆਪਾਂ ਇਹ ਵਾਲਾ ਰੈੱਡ ਕਲਰ ਵੀ ਰੈਡੀ ਕੀਤਾ। ਇਹ ਤੁਸੀਂ ਵੇਖ ਸਕਦੇ ਹੋ, ਇਸ ਤਰ੍ਹਾਂ ਸਾਰੀ ਸ਼ਰਟ ਤੇ ਨਿੱਕੀ ਨਿੱਕੀ ਬੂਟੀ ਹੈ ਜੀ। ਇਸ ਤਰ੍ਹਾਂ ਵਰਕ ਰਹਿਣ ਵਾਲਾ ਘੇਰੇ ਦੇ ਉੱਪਰ, ਬਹੁਤ ਹੀ ਪਿਆਰਾ ਕਲਰ ਹੈ, ਤੁਸੀਂ ਵੇਖ ਸਕਦੇ ਹੋ। ਇਸ ਤਰ੍ਹਾਂ ਵਰਕ ਹੋਇਆ ਬਾਟਮ ਤੇ ਬਾਜੂ ਦੇ ਉੱਪਰ। ਇਹ ਬਾਟਮ ਦਾ ਵਰਕ ਆ, ਤੁਸੀਂ ਵੇਖ ਸਕਦੇ ਹੋ। ਇਸ ਤਰ੍ਹਾਂ ਵਰਕ ਰਹਿਣ ਵਾਲਾ ਜੀ ਬਾਜੂ ਦੇ ਉੱਪਰ। ਬਹੁਤ ਪਿਆਰੀ ਡਿਜ਼ਾਈਨਿੰਗ ਹੈ, ਬਹੁਤ ਹੀ ਸੋਹਣੀ ਲੁੱਕ ਦਾ ਇਹ ਸੂਟ ਰਹਿਣ ਵਾਲਾ। ਪੰਜ ਮੀਟਰ ਦਾ ਸੂਟ ਆਊਗਾ। ਪ੍ਰਾਈਸ ਇਹਦਾ ਰਹੂਗਾ ਸਿਰਫ ਤੇ ਸਿਰਫ ਅਠਾਈ ਸੌ ਰੁਪਏ। ਤੁਸੀਂ ਜਲਦੀ ਆਪਣਾ ਆਰਡਰ ਪਲੇਸ ਕਰ ਸਕਦੇ ਹੋ ਜੀ। ਨੈਕਸਟ ਆਪਾਂ ਕੀਤਾ ਨਿਡਲ ਵਰਕ ਦੇ ਵਿੱਚ ਸੂਟ, ਬਹੁਤ ਹੀ ਪਿਆਰਾ ਰੈਡੀ। ਇਹ ਤੁਸੀਂ ਪ੍ਰੋਪਰ ਲੁੱਕ ਚੈੱਕ ਕਰ ਸਕਦੇ ਹੋ, ਬਰਬਰੀ ਦਾ ਫੈਬਰਿਕ ਰਹਿਣ ਵਾਲਾ ਜੀ ਸੂਟ ਦਾ। ਇਹ ਵਾਲੇ ਸੂਟ ਦੀ ਬਹੁਤ ਜ਼ਿਆਦਾ ਡਿਮਾਂਡ ਆਈ ਸੀ, ਮੇਰੀ ਭੈਣਾਂ ਨੇ ਬਹੁਤ ਜ਼ਿਆਦਾ ਡਿਮਾਂਡ ਕੀਤੀ ਸੀ ਕਿ ਇਹ ਵਾਲਾ ਸੂਟ ਲੈ ਕੇ ਆਓ, ਤਾਂ ਆਪਾਂ ਇਹ ਵਾਲਾ ਸੂਟ ਦੁਬਾਰਾ ਤੋਂ ਰੀਸਟਾਕ ਕਰ ਲਿਆ। ਤਾਂ ਜਿਹੜੇ ਕਸਟਮਰਸ ਨੂੰ ਮੈਂ ਮਨਾ ਕੀਤਾ ਸੀ ਕਿ ਇਸ ਸੂਟ ਨਹੀਂ ਹੈਗਾ ਅਵੇਲੇਬਲ, ਤਾਂ ਉਹ ਹੁਣ ਆਪਣਾ ਆਰਡਰ ਪਲੇਸ ਕਰ ਸਕਦੇ। ਇਹ ਵਾਲਾ ਸੂਟ ਮੈਂ ਪਹਿਲਾਂ ਵੀ ਵੀਡੀਓਜ਼ ਦੇ ਵਿੱਚ ਦਿਖਾਇਆ, ਤਾਂ ਤੁਸੀਂ ਇਹ ਸੂਟ ਹੋ ਚੁੱਕੇ ਰੀਸਟਾਕ, ਤਾਂ ਤੁਸੀਂ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਬਹੁਤ ਪਿਆਰੇ ਸੂਟ ਰਹਿਣ ਵਾਲਾ, ਨਾਲ ਹੈਗਾ ਜੀ ਜਿਸ ਤਰ੍ਹਾਂ ਪਹਿਲਾਂ ਮੈਂ ਸ਼ੋਅ ਕੀਤਾ ਸੀ ਚਨੌਨ ਦਾ ਦੁਪੱਟਾ। ਤਾਂ ਤੁਸੀਂ ਜਲਦੀ ਆਪਣਾ ਆਰਡਰ ਪਲੇਸ ਕਰ ਸਕਦੇ ਹੋ ਜੀ। ਨੈਕਸਟ ਹੈਗਾ ਜੀ ਆਪਣਾ ਇਹ ਵਾਲਾ ਸੂਟ। ਇਹ ਤੁਸੀਂ ਵੇਖ ਸਕਦੇ ਹੋ, ਇਸ ਤਰ੍ਹਾਂ ਸਾਰੀ ਸ਼ਰਟ ਦੇ ਉੱਪਰ ਔਰਗੈਂਜ਼ਾ ਦਾ ਫੈਬਰਿਕ ਹੈ, ਸਾਰੀ ਸ਼ਰਟ ਦੇ ਉੱਪਰ ਵਰਕ ਕੀਤਾ ਹੋਇਆ। ਬਹੁਤ ਹੀ ਪਿਆਰਾ ਸੂਟ ਹੈ, ਬਹੁਤ ਸੋਹਣੀ ਡਿਜ਼ਾਈਨਿੰਗ ਹੈ ਇਸ ਤਰ੍ਹਾਂ, because ਜਿਹੜੇ ਇਹ ਵਾਲੇ ਡਿਜ਼ਾਈਨ ਹੈ ਇਹ ਜ਼ਿਆਦਾ ਬਹੁਤ ਜ਼ਿਆਦਾ ਕਸਟਮਰਸ ਮੰਗਦੇ ਕਿ ਜਲਦੀ ਸਾਡੇ ਲਈ ਇਸ ਤਰ੍ਹਾਂ ਦੇ ਡਿਜ਼ਾਈਨ ਲੈ ਕੇ ਆਓ, ਕਿਉਂਕਿ ਇਹ ਆਪਣੀ ਜਲਦੀ ਤੋਂ ਜਲਦੀ ਸੇਲ ਹੋ ਜਾਂਦੇ ਹੈ। ਔਰ ਸਭ ਤੋਂ ਖਾਸ ਗੱਲ ਹੈ, ਡਿਜ਼ਾਈਨਸ ਦੇ ਵਿੱਚ ਨਾ ਲੈਂਥ ਦੀ ਦਿੱਕਤ ਨਾ ਘੇਰੇ ਦੀ ਦਿੱਕਤ, ਤਾਂ ਕੋਈ ਵੀ ਮੈਜਰਮੈਂਟ ਦਾ ਪਰਸਨ ਇਹਨੂੰ ਵੀਅਰ ਕਰ ਸਕਦਾ ਹੈ। ਇਸ ਤਰ੍ਹਾਂ ਸਾਰੀ ਸ਼ਰਟ ਤੇ ਸਟ੍ਰੇਟ ਪੈਨਲਸ ਰਹਿਣ ਵਾਲੇ ਹੈ। ਇਸ ਤਰ੍ਹਾਂ ਹੈਂਡ ਵਰਕ ਹੋਇਆ ਜੀ ਘੇਰੇ ਦੇ ਉੱਪਰ, ਇਸ ਤਰ੍ਹਾਂ ਵਰਕ ਹੋਇਆ ਬਾਜੂ ਦੇ ਉੱਪਰ, ਨਾਲ ਰਹਿਣ ਵਾਲੀ ਹੈ ਜੀ ਨੈਚੁਰਲ ਕਰੇਪ ਦੀ ਬਾਟਮ। ਇਸ ਤਰ੍ਹਾਂ ਦੁਪੱਟਾ ਰੈਡੀ ਹੋਇਆ, ਫੋਰ ਸਾਈਡ ਤੁਹਾਨੂੰ ਦੁਪੱਟੇ ਦੇ ਉੱਪਰ ਸਕੈਲਪਿੰਗ ਮਿਲੂਗੀ, ਦੇਖ ਸਕਦੇ ਹੋ ਤੁਸੀਂ। ਬਹੁਤ ਹੀ ਪਿਆਰਾ ਸੂਟ ਹੈ, ਜਲਦੀ ਤੁਸੀਂ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਪ੍ਰਾਈਸ ਰਹਿਣ ਵਾਲਾ ਜੀ ਸਿਰਫ ਤੇ ਸਿਰਫ ਬੱਤੀ ਸੌ ਰੁਪਏ।
ਬਾਕੀ ਅੱਜ ਦੀ ਵੀਡੀਓ ਲਈ ਇੰਨਾ ਹੀ। ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀਡੀਓ ਨੂੰ ਐਂਡ ਤੱਕ ਦੇਖਣ ਲਈ। ਜੇ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਕਿਹੜਾ ਸੂਟ ਸਭ ਤੋਂ ਜ਼ਿਆਦਾ ਵਧੀਆ ਲੱਗਿਆ। ਬਾਕੀ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਆਪਣੀ ਫੈਮਿਲੀ, ਫਰੈਂਡਸ ਤੇ ਰਿਸ਼ਤੇਦਾਰਾਂ ਨਾਲ, ਤਾਂ ਕਿ ਉਹ ਵੀ ਘੱਟ ਬਜਟ ਦੇ ਵਿੱਚ ਸੋਹਣੇ ਸੂਟ ਲੈ ਸਕਣ ਜੀ। ਬਾਕੀ ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰ ਲਿਓ, ਕੋਲੇ ਦਿੱਤੀ ਹੋਈ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਿਓ, ਤਾਂ ਕਿ ਜਦੋਂ ਵੀ ਅਸੀਂ ਵੀਡੀਓ ਅਪਲੋਡ ਕਰਦੇ ਹਾਂ ਤੁਹਾਡੇ ਕੋਲ ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਜਾਵੇ। ਤੁਸੀਂ ਸਾਨੂੰ ਇੰਸਟਾ ਤੇ ਫੇਸਬੁੱਕ ਦੇ ਉੱਪਰ ਵੀ ਫੋਲੋ ਕਰ ਸਕਦੇ ਹੋ ਰੋਜ਼ ਨਵੇਂ-ਨਵੇਂ ਡਿਜ਼ਾਈਨਸ ਦੇਖਣ ਲਈ, because YouTube ਤੇ ਇੰਨੀ ਲੰਬੀ ਵੀਡੀਓ ਨਹੀਂ ਬਣਦੀ ਔਰ ਇੰਸਟਾ ਤੇ ਇੰਨਾ ਜ਼ਿਆਦਾ ਪੋਸਟ ਨਹੀਂ ਕੀਤਾ ਜਾ ਸਕਦਾ YouTube ਤੇ। ਇਸ ਕਰਕੇ ਅਸੀਂ ਇੰਸਟਾ ਤੇ ਪੋਸਟ ਕਰਦੇ ਰਹਿੰਦੇ ਹਾਂ ਜੀ, ਦਿਨ ਦੇ ਵਿੱਚ ਦੋ ਵੀਡੀਓਜ਼, ਤਿੰਨ ਵੀਡੀਓਜ਼, ਤਾਂ ਉਹਨਾਂ ਵਿੱਚ ਲੇਟੈਸਟ ਡਿਜ਼ਾਈਨ ਆਉਂਦੇ ਆ। ਤਾਂ ਤੁਸੀਂ ਬਿਲਕੁਲ ਘੱਟ ਰੇਟ ਦੇ ਵਿੱਚ ਅਗਰ ਸੂਟ ਲੈਣਾ ਚਾਹੁੰਦੇ ਹੋ ਤਾਂ ਸਾਨੂੰ ਫੇਸਬੁੱਕ ਤੇ ਇੰਸਟਾਗ੍ਰਾਮ faujipunjabisuitboutique ਤੇ ਆਪਣਾ ਇੰਸਟਾਗ੍ਰਾਮ ਪੇਜ ਦਾ ਹੈਂਡਲ ਦਾ ਨੇਮ ਹੈ ਜੀ, ਤੇ ਫੇਸਬੁੱਕ ਦਾ ਆਪਣਾ ਹੈਗਾ ਅਵਤਾਰ ਖਟੜਾ, ਤੁਸੀਂ ਉਹਦੇ ਉੱਪਰ ਜਾ ਕੇ ਸਾਨੂੰ ਫੋਲੋ ਕਰ ਸਕਦੇ ਹੋ। ਬਾਕੀ ਅੱਜ ਲਈ ਇੰਨਾ ਹੀ। ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀਡੀਓ ਨੂੰ ਦੇਖਣ ਲਈ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ, take take care, bye bye.